ਜੇ ਜੀਜਾ ਜੀ ਤੁਸੀਂ ਨੱਤੀਆਂ ਕਰਾ ਲੀਆਂ,
ਜੇ ਜੀਜਾ ਜੀ ਤੁਸੀਂ ਨੱਤੀਆਂ ਕਰਾ ਲੀਆਂ,
ਸਾਨੂੰ ਵੀ ਕਰਾ ਦਿਓ ਸੱਗੀ ਜੀਜਾ ਜੀ।
ਮੈਂ ਕਿਹਾ ਸਾਨੂੰ ਵੀ ਕਰਾ ਦਿਓ ਸੱਗੀ ਜੀਜਾ ਜੀ।
ਕਾਹਤੋਂ ਦਿਲ ਵਿੱਚ ਰੱਖਦੇ ਹੋ
ਠੱਗੀ ਜੀਜਾ ਜੀ, ਕਾਹਤੋਂ ਦਿਲ ਵਿੱਚ ਰੱਖਦੇ ਹੋ ਠੱਗੀ ਜੀਜਾ ਜੀ, ਕਾਹਤੋਂ ਦਿਲ ਵਿੱਚ ਰੱਖਦੇ ਹੋ ਠੱਗੀ ਜੀਜਾ ਜੀ, ਕਾਹਤੋਂ ਦਿਲ ਵਿੱਚ ਰੱਖਦੇ ਹੋ ਠੱਗੀ ਜੀਜਾ ਜੀ, ਕਾਹਤੋਂ ਦਿਲ ਵਿੱਚ ਰੱਖਦੇ ਹੋ ਠੱਗੀ ਜੀਜਾ ਜੀ, ਕਾਹਤੋਂ ਦਿਲ ਵਿੱਚ ਰੱਖਦੇ ਹੋ ਠੱਗੀ ਜੀਜਾ ਜੀ।
ਮੈਂ ਕਿਹਾ ਸੱਗੀ ਜੋਗੇ ਰੁਪਈਏ ਕੱਢਣੇ ਪੈਣਗੇ ਹੁਣ, ਨਹੀਂ ਤਾਂ ਸੁਨਿਆਰੇ ਦੀ ਹੱਟ ਤੇ ਲੈ ਜਾਊਂਗੀ। ਨੈਕਸਟ ਜੀਜਾ, ਨਾ ਦੱਸੋ। ਨਹੀਂ ਹੋਰਨਾਂ ਨੇ ਪੀ ਲਈ ਕੱਪੀਆਂ ਗਲਾਸੀਆਂ,
ਹੋਰਨਾਂ ਨੇ ਪੀ ਲਈ ਕੱਪੀਆਂ ਗਲਾਸੀਆਂ।
ਪ੍ਰਦੀਪ ਮੁੰਡੇ ਨੇ ਗੜਬਾ ਪੀਤਾ,
ਪ੍ਰਦੀਪ ਮੁੰਡੇ ਨੇ ਗੜਬਾ ਪੀਤਾ,
ਜੀਜਾ ਜੀ ਨੇ ਗੜਬਾ ਪੀਤਾ,
ਜੀਜਾ ਜੀ ਨੇ ਗੜਬਾ ਪੀਤਾ,
ਵਿਹੜੇ ਖੜਕਾ ਦੜਕਾ ਕੀਤਾ,
ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ, ਵਿਹੜੇ ਖੜਕਾ ਦੜਕਾ ਕੀਤਾ।
ਨੋਟਾਂ ਦਾ ਨਾ ਖੜਕਾ ਕੀਤਾ,
ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ ਦਾ ਨਾ ਖੜਕਾ ਕੀਤਾ, ਨੋਟਾਂ।
ਇਹ ਵੀ ਜੀਜਾ ਹੀ ਹੈ। ਨੀ ਪਤਲਾ ਜਿਹਾ ਜੀਜਾ,
ਨੀ ਪਤਲਾ ਜਿਹਾ ਜੀਜਾ,
ਲਵ you love you ਕਹਿੰਦਾ ਨੀ ਪਤਲਾ ਜਿਹਾ ਜੀਜਾ,
ਲਵ you love you ਕਹਿੰਦਾ ਨੀ ਪਤਲਾ ਜਿਹਾ ਜੀਜਾ, ਲਵ you love you ਕਹਿੰਦਾ ਨੀ ਪਤਲਾ ਜਿਹਾ ਜੀਜਾ, ਲਵ you love you ਕਹਿੰਦਾ ਨੀ ਪਤਲਾ ਜਿਹਾ ਜੀਜਾ, ਲਵ you love you ਕਹਿੰਦਾ ਨੀ ਪਤਲਾ ਜਿਹਾ ਜੀਜਾ, ਲਵ you love you ਕਹਿੰਦਾ ਨੀ ਪਤਲਾ ਜਿਹਾ ਜੀਜਾ।
ਜੀਜਾ ਵੇ ਸਾਨੂੰ ਵੰਗਾਂ ਚੜਾ ਦੇ,
ਜੀਜਾ ਵੇ ਸਾਨੂੰ ਵੰਗਾਂ ਚੜਾ ਦੇ,
ਵੰਗਾਂ ਚੜਾ ਦੇ ਲਾਲ ਜੀਜਿਆ,
ਮੈਂ ਕਿਹਾ ਵੰਗਾਂ ਚੜਾ ਦੇ ਲਾਲ ਜੀਜਿਆ,
ਜਿੱਥੇ ਚੱਲੇਗਾ ਚੱਲੂੰਗੀ ਤੇਰੇ
ਨਾਲ ਜੀਜਿਆ, ਜਿੱਥੇ ਚੱਲੇਗਾ ਚੱਲੂੰਗੀ ਤੇਰੇ ਨਾਲ ਜੀਜਿਆ, ਜਿੱਥੇ ਚੱਲੇਗਾ ਚੱਲੂੰਗੀ ਤੇਰੇ ਨਾਲ ਜੀਜਿਆ, ਜਿੱਥੇ ਚੱਲੇਗਾ ਚੱਲੂੰਗੀ ਤੇਰੇ ਨਾਲ ਜੀਜਿਆ, ਜਿੱਥੇ ਚੱਲੇਗਾ ਚੱਲੂੰਗੀ ਤੇਰੇ ਨਾਲ ਜੀਜਿਆ, ਜਿੱਥੇ ਚੱਲੇਗਾ ਚੱਲੂੰਗੀ।
ਤੇਰੇ ਹਾਲ ਜੀਜੇ।
ਮੈਂ ਕਿਹਾ ਰਾਇਆ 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 ਜੀਜੇ ਵੈਲੀ ਨੇ,
ਰਾਇਆ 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 ਜੀਜੇ ਵੈਲੀ ਨੇ,
ਜੇਬ ਨੂੰ ਜਿੰਦਾ ਲਾਇਆ
ਜੀਜੇ ਵੈਲੀ ਨੇ, ਜੇਬ ਨੂੰ ਜਿੰਦਾ ਲਾਇਆ ਜੀਜੇ ਵੈਲੀ ਨੇ, ਜੇਬ ਨੂੰ ਜਿੰਦਾ ਲਾਇਆ ਜੀਜੇ ਵੈਲੀ ਨੇ, ਜੇਬ ਨੂੰ ਜਿੰਦਾ ਲਾਇਆ ਜੀਜੇ ਵੈਲੀ ਨੇ, ਜੇਬ ਨੂੰ ਜਿੰਦਾ ਲਾਇਆ ਜੀਜੇ ਵੈਲੀ ਨੇ, ਜੇਬ ਨੂੰ ਜਿੰਦਾ ਲਾਇਆ ਜੀਜੇ ਵੈਲੀ ਨੇ।
ਪੈਰਾਂ ਲਈ ਸੋਹਣਿਆ ਪੰਜੇਬਾਂ ਕਰਵਾ ਦੇ,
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 ਪੀਣੀ ਵਿੱਚ
ਮੇਰੇ ਬੰਗਾ ਚੜਵਾ ਦੇ, ਗੋਰੀ ਵੀਣੀ ਵਿੱਚ ਮੇਰੇ ਬੰਗਾ ਚੜਵਾ ਦੇ।
ਫਿਕਰ ਕਾਸ ਤੋਂ ਕਰਦਾ ਏ,
ਤੂੰ ਫਿਕਰ ਕਾਸ ਤੋਂ ਕਰਦਾ ਏ?
ਮੈਂ ਰੌਣਕ ਪੂਰੀ ਲਾ ਦੂੰਗੀ,
ਮੈਂ ਰੌਣਕ ਪੂਰੀ ਲਾ ਦੂੰਗੀ।
ਗਿੱਧੇ ਦੇ ਵਿੱਚ ਢੋਲਾ ਵੇ ਮੈਂ
ਸਾਰਾ ਪਿੰਡ ਨਚਾ ਦੂੰਗੀ, ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ, ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ, ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ, ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ, ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ,
ਬੋਲ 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 ਵੇ ਤੂੰ ਹੌਲੀ ਹੌਲੀ ਬੋਲ,
ਮੇਰਾ ਦਿਲ ਧੜਕੇ,
ਮੇਰਾ ਦਿਲ ਧੜਕੇ,
ਹਾਏ ਵੇ ਦਿਲ ਧੜਕੇ,
ਹਾਏ ਵੇ ਦਿਲ ਧੜਕੇ।
ਆਜਾ ਨੱਚ ਲੈ ਵਹੁਟੀ ਦੀ ਤੂੰ,
ਆਜਾ ਨੱਚ ਲੈ ਵਹੁਟੀ ਦੀ ਤੂੰ ਬਾਂਹ ਫੜ ਕੇ, ਆਜਾ ਨੱਚ ਲੈ ਵਹੁਟੀ ਦੀ ਤੂੰ ਬਾਂਹ ਫੜ ਕੇ, ਆਜਾ ਨੱਚ ਲੈ ਵਹੁਟੀ ਦੀ ਤੂੰ ਬਾਂਹ ਫੜ ਕੇ, ਆਜਾ ਨੱਚ ਲੈ ਵਹੁਟੀ ਦੀ ਤੂੰ ਬਾਂਹ ਫੜ ਕੇ, ਆਜਾ ਨੱਚ ਲੈ ਵਹੁਟੀ ਦੀ ਤੂੰ ਬਾਂਹ ਫੜ ਕੇ, ਆਜਾ ਨੱਚ ਲੈ ਵਹੁਟੀ ਦੀ ਤੂੰ ਬਾਂਹ ਫੜ ਕੇ।
ਮੈਂ ਕਿਹਾ ਚਾਚਾ ਚਾਚੀ ਨੱਚਣ ਲੱਗੇ,
ਚਾਚਾ ਚਾਚੀ ਨੱਚਣ ਲੱਗੇ,
ਹੱਥਾਂ 'ਚ ਰੁਮਾਲ ਓਏ,
ਹੱਥਾਂ 'ਚ ਰੁਮਾਲ ਓਏ,
ਹੱਲ ਦੇ ਬਨੇਰੇ ਪੈਂਦੀ,
ਤੇਰੇ ਚ ਕਮਾਲ, ਹੱਲ ਦੇ ਬਨੇਰੇ ਪੈਂਦੀ, ਤੇਰੇ ਚ ਕਮਾਲ, ਹੱਲ ਦੇ ਬਨੇਰੇ ਪੈਂਦੀ, ਤੇਰੇ ਚ ਕਮਾਲ, ਹੱਲ ਦੇ ਬਨੇਰੇ ਪੈਂਦੀ, ਤੇਰੇ ਚ ਕਮਾਲ।
ਗਾਨੀ ਗਾਨੀ
ਗਾਨੀ ਗਾਨੀ ਗਾਨੀ,
ਗਿੱਧਾ ਤਾਂ ਸਜਣਾ, ਨੱਚੇ ਮਜਾਜਣ ਨਾਨੀ।
ਗਿੱਧਾ ਤਾਂ ਸਜਣਾ,
ਕਿੱਥੇ ਆ ਨਾਨੀ? ਨਾਨੀ ਨਖਰੋਂ ਨੇ ਸੁੱਥਣ ਸਮਾਈ,
ਨਾਨੀ ਨਖਰੋਂ ਨੇ ਸੁੱਥਣ ਸਮਾਈ,
ਨਾਨੀ ਨਖਰੋਂ ਨੇ ਸੁੱਥਣ। ਕੁੜੇ ਐਡੀ ਆਕੜ, ਨੱਚ ਲੈ ਉੱਥੇ ਆ ਕੇ, ਕਿਵੇਂ ਚਬਰ ਚਬਰ ਕਰਦੀ ਐ। ਇੱਥੇ ਤੂੰ ਕਿਤੇ ਇਹਦੇ ਨਾਲ ਫਸ ਗਈ ਕੁਰਸੀ ਨਾਲ, ਕੁਰਸੀ ਨਾਲ ਕੋਈ ਆਸ਼ਕੀ ਲਾ ਲਈ। ਉੱਠ ਕੇ ਖੜੀ ਹੋ ਜਾ, ਆ ਜਾ ਨੱਚ ਦੇ ਤਾਂ ਸਹੀ ਕਿਵੇਂ ਜੁੜੀਆਂ ਬੈਠ। ਦੇਖ ਬੇਬੇ, ਥੋੜਾ ਪਕੌੜਾ ਖਾ।
ਫਸ ਜੂਗਾ ਸੰਗ ਚ। ਨੀ ਤੂੰ ਥੋੜਾ ਥੋੜਾ ਖਾਈ ਨੀ ਹੈਰਾਨ ਹੋਵੇਂਗੀ।
ਨੀ ਤੂੰ ਥੋੜਾ ਥੋੜਾ ਖਾਈ ਨੀ ਹੈਰਾਨ ਹੋਵੇਂਗੀ।
ਇੱਥੇ ਵੈਦ ਨਾ ਕਿ ਨਹੀਂ ਦੇਖ ਲੈ ਚਬਰ ਚਬਰ ਖਾਈ ਜਾਂਦੇ, ਕਹਿੰਦੇ ਮੈਂ ਤਾਂ ਖਾ ਕੇ ਪੂਰੇ ਛੱਡੂ। ਇੱਥੇ ਵੈਦ ਨਾ ਹਕੀਮ ਪਰੇਸ਼ਾਨ ਹੋਵੇਂਗੀ।
ਇੱਥੇ ਵੈਦ ਨਾ ਹਕੀਮ ਪਰੇਸ਼ਾਨ ਹੋਵੇਗੀ। ਇੱਥੇ ਵੈਦ ਨਾ ਹਕੀਮ ਪਰੇਸ਼ਾਨ ਹੋਵੇਗੀ। ਇੱਥੇ ਵੈਦ ਨਾ ਹਕੀਮ ਪਰੇਸ਼ਾਨ ਹੋਵੇਗੀ।
ਨਾਨੀ ਦੋ ਤਰ੍ਹਾਂ ਵਿਆਹਣ। ਨਾਨੀ ਦਾ ਮੂੰਹ ਉਧਰ ਨੂੰ ਕਰਾ, ਫੋਟੋ ਵੱਲ ਨੂੰ। ਦੋਤਾ ਕਿੱਥੇ ਹੈ ਜਿਹਦਾ ਵਿਆਹ ਹੈ? ਨਾਨੀ ਦੋ ਤਰ੍ਹਾਂ ਵਿਆਹਣ ਆਈ।
ਨਾਨੀ ਦੋ ਤਰ੍ਹਾਂ ਵਿਆਹਣ ਆਈ।
ਸ਼ੱਕ ਬੰਨੀ ਗੱਜ ਵੱਜ ਕੇ।
ਨਾਨੀ ਦੋ ਤਰ੍ਹਾਂ ਵਿਆਹਣ ਆਈ। ਸ਼ੱਕ ਬੰਨੀ ਗੱਜ ਵੱਜ ਕੇ। ਨਾਨੀ ਦੋ ਤਰ੍ਹਾਂ ਵਿਆਹਣ ਆਈ। ਸ਼ੱਕ ਬੰਨੀ ਗੱਜ ਵੱਜ ਕੇ। ਨਾਨੀ ਦੋ ਤਰ੍ਹਾਂ ਵਿਆਹਣ ਆਈ। ਸ਼ੱਕ ਬੰਨੀ ਗੱਜ ਵੱਜ ਕੇ। ਨਾਨੀ ਦੋ ਤਰ੍ਹਾਂ ਵਿਆਹਣ ਆਈ। ਸ਼ੱਕ ਬੰਨੀ ਗੱਜ ਵੱਜ ਕੇ। ਨਾਨੀ ਦੋ ਤਰ੍ਹਾਂ ਵਿਆਹਣ ਆਈ। ਸ਼ੱਕ ਬੰਨੀ ਗੱਜ ਵੱਜ ਕੇ।
ਮੈਂ ਕਿਹਾ ਆ ਨਾਨੀ ਤੂੰ ਨੱਚਣਾ ਨੀ ਤੂੰ ਦੇ ਦੇ ਸ਼ੌਕ ਦਾ ਗੇੜਾ।
ਮੈਂ ਕਿਹਾ ਆ ਨਾਨੀ ਤੂੰ ਨੱਚਣਾ ਨੀ ਤੂੰ ਤੇਰੇ ਸ਼ੌਕ ਦਾ ਗੇੜਾ।
ਜੇ ਤੂੰ ਬਾਲੀ ਨਾ ਖਰੋ।
ਜੇ ਤੂੰ ਬਾਲੀ ਨਾ ਕਰ।
ਨੀ ਤੂੰ ਨੱਚ ਨੱਚ ਪੜਦੇ ਵੇੜਾ।
ਜੇ ਤੂੰ ਬਾਲੀ ਨਾ ਕਰ। ਨੀ ਤੂੰ ਨੱਚ ਨੱਚ ਪੜਦੇ ਵੇੜਾ। ਜੇ ਤੂੰ ਬਾਲੀ ਨਾ ਕਰ। ਨੀ ਤੂੰ ਨੱਚ ਨੱਚ ਪੜਦੇ ਵੇੜਾ। ਜੇ ਤੂੰ ਬਾਲੀ ਨਾ ਕਰ। ਨੀ ਤੂੰ ਨੱਚ ਨੱਚ ਪੜਦੇ ਵੇੜਾ। ਜੇ ਤੂੰ ਬਾਲੀ ਨਾ ਕਰ। ਨੀ ਤੂੰ ਨੱਚ ਨੱਚ ਪੜਦੇ ਵੇੜਾ। ਆ ਜਾ ਨੀ ਸਨਖੀਏ ਨੱਚੀਏ। ਆ ਜਾ ਨੀ ਸਨਖੀਏ, ਆ ਜਾ ਨੀ ਸਨਖੀਏ, ਮਾਮਾ ਧੀਆਂ ਨੱਚੀਏ। ਆ ਜਾ ਨੀ ਸਨਖੀਏ, ਮਾਮਾ ਧੀਆਂ ਨੱਚੀਏ। ਆ ਜਾ ਨੀ ਸਨਖੀਏ, ਮਾਮਾ ਧੀਆਂ ਨੱਚੀਏ।
ਬਦੋ ਬਦੀ ਨੱਚੀਏ।
ਬਦੋ ਬਦੀ ਨੱਚੀਏ।
ਜਿੱਦੋ ਜਿਹਦੀ ਨੱਚੀਏ।
ਜੀਦੋ ਜੀ ਦੀ ਨੱਚੀਏ।
ਨੱਚ ਨੱਚ ਸ਼ਗਨਾਂ ਵਾਲਾ
ਬੇੜਾ ਅੱਜ ਪੱਟੀਏ। ਨੱਚ ਨੱਚ ਸ਼ਗਨਾਂ ਵਾਲਾ ਬੇੜਾ ਅੱਜ ਪੱਟੀਏ। ਨੱਚ ਨੱਚ ਸ਼ਗਨਾਂ ਵਾਲਾ ਬੇੜਾ ਅੱਜ ਪੱਟੀਏ। ਨੱਚ ਨੱਚ ਸ਼ਗਨਾਂ ਵਾਲਾ ਬੇੜਾ ਅੱਜ ਪੱਟੀਏ।
ਨੀ ਗੇਂਦੇ ਦੇ ਫੁੱਲ ਵਰਗੀ ਮੇਲਣ।
ਗੇਂਦੇ ਦੇ ਫੁੱਲ ਵਰਗੀ ਮੇਲਣ। ਫੁੱਲ ਵਰਗੀ ਮੇਲਣ। ਗੇਂਦੇ ਦੇ ਫੁੱਲ ਵਰਗੀ ਮੇਲਣ।
ਸਭ ਦੇ ਦਿਲਾਂ ਨੂੰ ਡੰਗੇ।
ਮੈਂ ਕਿਹਾ ਸਭ ਦੇ ਦਿਲਾਂ ਨੂੰ ਡੰਗੇ।
ਤੈਨੂੰ ਦੇਖਣ ਨੂੰ
ਉਹ ਤੈਨੂੰ ਦੇਖਣ ਨੂੰ ਮੰਗੇ।
ਦਾਦਾ ਐਨਕ
ਤੈਨੂੰ ਦੇਖਣ ਨੂੰ ਦਾਦਾ ਐਨਕ ਮੰਗੇ। ਤੈਨੂੰ ਦੇਖਣ ਨੂੰ ਦਾਦਾ ਐਨਕ ਮੰਗੇ। ਤੈਨੂੰ ਦੇਖਣ ਨੂੰ ਦਾਦਾ ਐਨਕ ਮੰਗੇ। ਤੈਨੂੰ ਦੇਖਣ ਨੂੰ ਦਾਦਾ ਐਨਕ ਮੰਗੇ।
ਤੈਨੂੰ ਵੇਖਣ ਨੂੰ ਕਾਕਾ ਐਨਕ ਮੰਗੇ, ਤੈਨੂੰ ਦੇਖਣ ਨੂੰ ਕਾਕਾ ਐਨਕ ਮੰਗੇ, ਤੈਨੂੰ ਵੇਖਣ ਨੂੰ।
ਹੁਣ ਬਣੀਆਂ,
ਹੁਣ ਬਣੀਆਂ।
ਇੱਕ ਮਿੰਟ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਤੇ ਫੇਰ ਕੀ ਹੋ ਗਿਆ, ਗੋਡੇ ਦੁੱਖ ਜਾਣਦੇ? ਖੜ ਕੇ ਤਾਂ ਫੋਟੋ ਕਰਾ ਸਕਦੇ ਹੋ ਕੋਲ ਹੈਂ? ਖੜਨ ਨਾਲ ਤਾਂ ਨਹੀਂ ਗੋਡੇ ਦੁਖਦੇ। ਨਹੀਂ ਸੁਣ ਲੈ, ਆ ਜਿਆਦਾ ਇੱਧਰਲੀਆਂ ਇਕੱਠੀਆਂ ਹੋਈਆਂ ਹੁੰਦੀਆਂ ਨੇ ਨਾ, ਜਿਆਦਾ ਉਹ ਵਾਲਾ ਸੈਕਸ਼ਨ ਇਕੱਠਾ ਹੋਇਆ ਹੁੰਦਾ, ਉਹ ਰੂਦ ਛਾਣਦੀਆਂ ਨੇ ਇਹ, ਮੈਂ ਦੱਸ ਨਹੀਂ ਸਕਦੀ। ਇੱਕ ਦੂਜੇ ਦੀ ਧਰੀ ਢੱਕੀ ਨਹੀਂ ਰਹਿਣ ਦਿੰਦੀਆਂ, ਮਾਂ ਭੈਣ ਕਰਦੀਆਂ ਪੂਰੀ। ਚੱਲ ਇੱਥੇ ਮੈਂ ਦੱਸ ਦਿੰਨੀ ਆ, ਦਾਦੇ ਦੀ ਵਹੁਟੀ ਦੇ ਨਾਲ ਵਿਚਾਲੇ ਖੜੀ ਹੈ, ਕਿੰਨੀ ਸੋਹਣੀ ਹੈ ਨਾ, ਸੁਨੱਖੀ ਹੈ ਨਾ, ਕਹਿੰਦੀ ਗੋਡੇ ਦੁਖਦੇ ਨੇ। ਹੈਂ, ਸਾਰੀ ਰਾਤ ਦਾਦੇ ਨਾਲ ਪੀਂਘ ਝੂਟਦੀ ਨੀ, ਨਾਲੇ ਗੰਨੇ ਚੂਪਦੀ।
ਰਾਤ ਬਾਬੇ ਨਾਲ ਪੀਂਘ ਝੂਟਦੀ, ਨਾਲੇ ਗੰਨੇ ਚੂਪਦੀ।
ਜਦ ਹੋਇਆ ਤੜਕਾ,
ਜਦ ਹੋਇਆ ਤੜਕਾ,
ਨੀ ਉਹ ਤਾਂ ਉੱਤੇ ਹੀ ਮੂਤਦੀ,
ਉਹ ਤਾਂ ਮੂਤਦੀ।
ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ।
ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ। ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ। ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ। ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ। ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ। ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ। ਬੁੜੀ ਦੇ ਗੋਡੇ ਹਿੱਲਦੇ, ਬੁੜੇ ਨੂੰ ਪਾਲਾ ਲੱਗਦਾ।
ਇੱਕ ਹੋਰ ਮੰਮੀ ਡੈਡੀ ਲਈ। ਮੰਮੀ ਉਰੇ ਨਹੀਂ, ਆਪ ਤਾਂ ਸੁੱਖਾ ਵੇ ਕੈਮਰੇ ਵਾਲਿਆ ਵੇ, ਉਹ ਭੂਸਰੀਆਂ ਬੈਠੀਆਂ ਨੇ, ਤੈਨੂੰ ਘੜੀਸ ਕੇ ਲੈ ਜਾਣਗੀਆਂ। ਨਹੀਂ ਆਪ ਤਾਂ ਸੁੱਖਾ ਜਨ ਚੜ ਜਾਊਗਾ,
ਆਪ ਤਾਂ ਸੁੱਖਾ ਜਨ ਚੜ ਜਾਊਗਾ।
ਆ ਸੁੱਖੀ ਦਾ ਨਾਮ ਕੀ ਹੈ? ਆ ਜੀਤੋ ਨੂੰ ਛੱਡ ਜੂ ਸੁੱਕਣ ਨੂੰ,
ਜੀਤੋ ਨੂੰ ਛੱਡ ਜੂ ਸੁੱਕਣ ਨੂੰ,
ਗੰਨੇ ਦੇ ਜੂ ਚੂਪਣ ਨੂੰ,
ਨੀ ਗੰਨੇ ਦੇ ਜੂ ਚੂਪਣ ਨੂੰ,
ਬਰੋਟਾ ਲਾ ਜੂ ਝੂਟਣ ਨੂੰ,
ਬਰੋਟਾ ਲਾ ਜੂ ਝੂਟਣ ਨੂੰ, ਬਰੋਟਾ ਲਾ ਜੂ ਝੂਟਣ ਨੂੰ, ਬਰੋਟਾ ਲਾ ਜੂ ਝੂਟਣ ਨੂੰ, ਬਰੋਟਾ ਲਾ ਜੂ ਝੂਟਣ ਨੂੰ, ਬਰੋਟਾ ਲਾ ਜੂ ਝੂਟਣ ਨੂੰ, ਬਰੋਟਾ ਲਾ ਜੂ ਝੂਟਣ ਨੂੰ।
ਤੁਸੀਂ ਹੋਰ ਕੀ ਕਹਿਣੀਆਂ ਹੁੰਦੀਆਂ ਪਤਾ ਤੁਹਾਨੂੰ? ਕੁੱਜਾ ਦੇ ਜੂ ਮੂਤਣ ਨੂੰ,
ਕੁੱਜਾ ਦੇ ਜੂ ਮੂਤਣ ਨੂੰ, ਕੁੱਜਾ ਦੇ ਜੂ ਮੂਤਣ ਨੂੰ, ਕੁੱਜਾ ਦੇ ਜੂ ਮੂਤਣ ਨੂੰ, ਕੁੱਜਾ ਦੇ ਜੂ ਮੂਤਣ ਨੂੰ, ਕੁੱਜਾ ਦੇ ਜੂ ਮੂਤਣ ਨੂੰ, ਕੁੱਜਾ ਦੇ ਜੂ ਮੂਤਣ ਨੂੰ, ਕੁੱਜਾ ਦੇ ਜੂ ਮੂਤਣ ਨੂੰ।
ਪੁੱਤ ਦਾ ਵਿਆਹ ਵਾਜੇ ਵੱਜਦੇ ਜੋੜੀਆਂ,
ਪੁੱਤ ਦਾ ਵਿਆਹ ਵਾਜੇ ਵੱਜਦੇ ਜੋੜੀਆਂ,
ਭੈਣਾਂ ਤੇ ਭਾਬੀਆਂ ਗਾਉਂਦੀਆਂ ਘੋੜੀਆਂ,
ਭੈਣਾਂ ਤੇ ਭਾਬੀਆਂ ਗਾਉਂਦੀਆਂ ਘੋੜੀਆਂ।
ਦਿਨ ਸ਼ਗਨਾਂ ਦਾ ਕੁੜੀਓ,
ਮੈਂ ਕਿਹਾ ਦਿਨ ਸ਼ਗਨਾਂ ਦਾ ਕੁੜੀਓ,
ਇਹਨਾਂ ਭਾਬੀਆਂ ਨੇ ਭੜਥੂ
ਪਾਇਆ ਕੁੜੀਓ, ਇਹਨਾਂ ਭਾਬੀਆਂ ਨੇ ਭੜਥੂ ਪਾਇਆ ਕੁੜੀਓ, ਇਹਨਾਂ ਭਾਬੀਆਂ ਨੇ ਭੜਥੂ ਪਾਇਆ ਕੁੜੀਓ, ਭਾਬੀਆਂ ਨੇ ਭੜਥੂ ਪਾਇਆ ਕੁੜੀਓ, ਇਹਨਾਂ ਭਾਬੀਆਂ ਨੇ ਭੜਥੂ ਪਾਇਆ ਕੁੜੀਓ, ਇਹਨਾਂ ਭਾਬੀਆਂ ਨੇ ਭੜਥੂ ਪਾਇਆ ਕੁੜੀਓ।
ਸਾਰੀਆਂ ਇੱਧਰ ਵੀ ਭਾਬੀਆਂ ਬੈਠੀਆਂ ਹੋਣੀਆਂ, ਪਿੰਡ 'ਚ ਵੀ ਹੁੰਦੀਆਂ ਨੇ ਭਾਬੀਆਂ ਜਿਹੜੀਆਂ ਬਹੁਤ ਮਸ਼ਕਰੀਆਂ ਕਰਦੀਆਂ, ਪੂਰੀਆਂ ਚੁੰਡੀਆਂ ਵੀ ਵੜ ਦਿੰਦੀਆਂ ਦਿਓਰਾਂ ਦੇ, ਮੈਨੂੰ ਪਤਾ ਹੈ। ਇੱਧਰ ਨੂੰ ਹੋ ਜਾ। ਸਾਰੀਆਂ ਭਰਜਾਈਆਂ, ਦਿਓਰ ਕਿੱਥੇ ਆ ਵਿਆਹ ਵਾਲਾ ਮੁੰਡਾ? ਸਾਰੇ ਆ ਜਾਓ। ਵੇ ਲਿਆ ਦਿਆਰਾ ਤੇਰਾ ਕੁੜਤਾ ਧੋ ਦਿਆਂ,
ਲਿਆ ਦਿਓਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਓਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਓਰਾ ਤੇਰਾ ਕੁੜਤਾ ਧੋ ਦਿਆਂ।
ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ,
ਵਿੱਚ ਭਰਜਾਈਆਂ ਦੇ, ਵਿੱਚ ਭਰਜਾਈਆਂ ਦੇ, ਬੋਲ ਕਲਹਿਰੀਆ ਮੋਰਾ, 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 ਵਿੱਚ ਭਰਜਾਈਆਂ ਦੇ।
ਬੋਲ ਕਲਹਿਰੀਆ ਮੋਰਾ, ਵੇ ਲਿਆ ਦਿਓਰਾ ਤੇਰਾ ਧੋ ਦਿਆਂ ਚਾਦਰ,
ਲਿਆ ਦਿਓਰਾ ਤੇਰਾ ਧੋ ਦਿਆਂ ਚਾਦਰ,
ਪਾ ਕੇ ਰੰਗ ਬਦਾਮੀ,
ਪਾ ਕੇ ਰੰਗ ਬਦਾਮੀ,
ਤੈਂ ਮਨ ਮੋਹ ਲਿਆ ਵੇ,
ਤੈਂ ਮਨ ਮੋਹ ਲਿਆ ਵੇ,
ਸਣੇ ਤਬੀਤੀ ਗਾਨੀ, ਤੈਂ ਮਨ ਮੋਹ ਲਿਆ ਵੇ,
ਸਣੇ ਤਬੀਤੀ ਗਾਨੀ, ਤੈਂ ਮਨ ਮੋਹ ਲਿਆ ਵੇ, ਸਣੇ ਤਬੀਤੀ ਗਾਨੀ, ਤੈਂ ਮਨ ਮੋਹ ਲਿਆ ਵੇ, ਸਣੇ ਤਬੀਤੀ ਗਾਨੀ, ਤੈਂ ਮਨ ਮੋਹ ਲਿਆ ਵੇ, ਸਣੇ ਤਬੀਤੀ ਗਾਨੀ, ਤੈਂ ਮਨ ਮੋਹ ਲਿਆ ਵੇ, ਸਣੇ ਤਬੀਤੀ ਗਾਨੀ, ਤੈਂ ਮਨ ਮੋਹ ਲਿਆ ਵੇ।
ਪੈਸਾ ਨਹੀਂਓ ਵਾਰਦੀਆਂ ਤੇ ਤੇਲਾ ਨਹੀਂਓ ਵਾਰਦੀਆਂ,
ਪੈਸਾ ਨਹੀਂ ਵਾਰਦੀਆਂ ਤੇ ਤੇਲਾ ਨਹੀਂ ਵਾਰਦੀਆਂ,
ਮੁੰਡੇ ਦੀਆਂ ਭਰਜਾਈਆਂ ਫਾੜਾ
ਫੋਕੀਆਂ ਮਾਰਦੀਆਂ, ਮੁੰਡੇ ਦੀਆਂ ਭਰਜਾਈਆਂ ਫਾੜਾਂ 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 ਫੋਕੀਆਂ ਮਾਰਦੀਆਂ।
ਦਿਓਰ ਮੇਰੇ ਨੇ ਵਿਆਹ ਕਰਵਾਇਆ,
ਦਿਓਰ ਮੇਰੇ ਨੇ ਵਿਆਹ ਕਰਵਾਇਆ,
ਗੀਤ ਖੁਸ਼ੀ ਦੇ ਗਾਉਂਦਾ ਫਿਰੇ,
ਮੈਂ ਕਿਹਾ ਗੀਤ ਖੁਸ਼ੀ ਦੇ ਗਾਉਂਦਾ ਫਿਰੇ,
ਵਿਹੜੇ ਵਿੱਚ ਨੀ ਬਾਜੀਆਂ
ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜੀਆਂ ਪਾਉਂਦਾ ਫਿਰੇ।
ਮੈਂ ਕਿਹਾ ਮਾਸੀਆਂ ਵੀ ਹੋ ਬੋਲੋ ਨਾਨਕਿਓ,
ਬੋਲੋ
ਹਾਏ ਬੋਲੋ ਨਾਨਕੀਓ,
ਹਾਏ ਬੋਲੋ ਨਾਨਕੀਓ।
ਕੀ ਤੁਸੀਂ ਚੱਬੇ ਛੋਲੇ ਬੋਲੋ ਨਾਨਕੀਓ,
ਕੀ ਤੁਸੀਂ ਚੱਬੇ ਛੋਲੇ ਬੋਲੋ ਨਾਨਕੀਓ, ਕੀ ਤੁਸੀਂ ਚੱਬੇ ਛੋਲੇ ਬੋਲੋ ਨਾਨਕੀਓ, ਕੀ ਤੁਸੀਂ ਚੱਬੇ ਛੋਲੇ ਬੋਲੋ ਨਾਨਕੀਓ, ਕੀ ਤੁਸੀਂ ਚੱਬੇ ਛੋਲੇ ਬੋਲੋ ਨਾਨਕੀਓ, ਕੀ ਤੁਸੀਂ ਚੱਬੇ ਛੋਲੇ ਬੋਲੋ ਨਾਨਕੀਓ।
ਬੱਲੇ ਨੀ ਵੇੜੇ ਨਾਨਕੀਆਂ ਦੇ,
ਬੱਲੇ ਨੀ ਵੇੜੇ ਨਾਨਕੀਆਂ ਦੇ,
ਬੱਲੇ ਨੀ ਵੇੜੇ ਨਾਨਕੀਆਂ ਦੇ,
ਬੱਲੇ ਨੀ ਵੇੜੇ ਨਾਨਕੀਆਂ ਦੇ।
ਲਾਲ ਮੁਰਗਾ ਬੋਲੇ ਵੇੜੇ
ਨਾਨਕੀਆਂ ਦੇ, ਲਾਲ ਮੁਰਗਾ ਬੋਲੇ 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 ਨਾਨਕੀਆਂ ਦੇ।
ਨੱਚ ਲੋ ਨੀ ਨਾਨਕੀਓ, ਟੱਪ ਲੋ ਨੀ ਨਾਨਕੀਓ,
ਨੱਚ ਲੋ ਨੀ ਨਾਨਕੀਓ, ਟੱਪ ਲੋ ਨੀ ਨਾਨਕੀਓ,
ਨੱਚ ਨੱਚ ਪੱਟ ਦੋ ਵੇੜਾ ਨਾਨਕੀਓ,
ਨੱਚ ਨੱਚ ਪੱਟ ਦੋ ਵੇੜਾ ਨਾਨਕੀਓ।
ਅੱਜ ਰੋਕ ਲੂ ਤੂੰ ਸਾਨੂੰ
ਨਾਨਕੀਓ, ਅੱਜ ਰੋਕ ਲੂ ਸਾਨੂੰ ਮੇਰਾ ਨਾਨਕੀਓ, ਅੱਜ ਰੋਕ ਲੂ ਤੂੰ ਸਾਨੂੰ ਮੇਰਾ ਨਾਨਕੀਓ, ਅੱਜ ਰੋਕ ਲੂ ਤੂੰ ਸਾਨੂੰ ਮੇਰਾ ਨਾਨਕੀਓ, ਅੱਜ ਰੋਕ ਲੂ ਤੂੰ ਸਾਨੂੰ ਮੇਰਾ ਨਾਨਕੀਓ।
ਮੈਂ ਕਿਹਾ ਮਾਮੀ ਕਿਹੜੀ ਹੈ ਇਹਨਾਂ ਚ ਤੇ ਮਾਮਾ ਕਿਹੜਾ? ਆਈ ਨਹੀਂ। ਅੱਛਾ, ਮਾਸੀ ਕਿਹੜੀ ਹੈ ਤੇ ਮਾਸੜ ਕਿੱਥੇ ਨੇ? ਆਜੋ ਆਜੋ ਆਜੋ, ਉਰੇ ਨੂੰ ਆਜੋ। ਮਾਸੀ ਆ ਜਾ, ਕੁੜੇ ਆ ਜਾ। ਕੁੜੇ ਬੌਬੀ ਆ ਜਾ ਤੂੰ। ਹਾਏ, ਸੱਚੀ ਉਹ ਬੌਬੀ ਹੈ, ਪੰਗਾ ਪਾ ਲਿਆ ਰਿਸ਼ੀ ਕਪੂਰ ਨਾਲ। ਮਾਸੀ ਨਾ ਕਰੋ ਦਾ ਦੁਪੱਟਾ
ਬਲਾਰੀਆ ਰੰਗ ਦੇਵੇ, ਓਏ ਮਾਸੀ ਨਾ ਕਰੋ ਦਾ ਦੁਪੱਟਾ ਬਲਾਰੀਆ ਰੰਗ ਦੇਵੇ, ਮਾਸੀ ਨਾ ਕਰੋ ਦਾ ਦੁਪੱਟਾ ਬਲਾਰੀਆ ਰੰਗ ਦੇਵੇ, ਮਾਸੀ ਨਾ ਕਰੋ ਦਾ ਦੁਪੱਟਾ ਬਲਾਰੀਆ ਰੰਗ ਦੇਵੇ। ਆਲਿਓ ਵੀ ਰੰਗ ਦੇ, ਦਵਾਰਿਓ ਵੀ ਰੰਗ ਦੇ, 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 ਰੰਗ ਰੰਗ ਦੇ ਤੂੰ ਖੱਟਾ ਲਲਾਰੀਆ ਰੰਗ ਦੇਵੇ, ਮਾਸੀ ਨਾ ਕਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ, ਮਾਸੀ ਨਾ ਕਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ, ਮਾਸੀ ਨਾ ਕਰੋ ਦਾ ਦੁਪੱਟਾ ਲਲਾਰੀਆ
ਰੰਗ ਦਰਵਾਜੇ
ਟੰਗ ਦੇਵੇ, ਰੰਗ ਦਰਵਾਜੇ ਟੰਗ ਦੇਵੇ, ਰੰਗ ਦਰਵਾਜੇ ਟੰਗ ਦੇਵੇ, ਰੰਗ ਦਰਵਾਜੇ ਟੰਗ ਦੇਵੇ, ਰੰਗ ਦਰਵਾਜੇ ਟੰਗ ਦੇਵੇ, ਰੰਗ ਦਰਵਾਜੇ ਟੰਗ ਦੇਵੇ, ਰੰਗ ਦਰਵਾਜ਼ੇ ਰੰਗ ਦੇਵੇ। ਇੱਕ ਮਾਸੜ ਦਾ ਕੱਛਾ ਲਲਾਰੀਆ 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 ਰੰਗ ਦੇਵੇ।
ਤੂੰ ਨੀ ਮਾਸੀਏ ਸਜ ਕੇ ਆਈ,
ਤੂੰ ਨੀ ਮਾਸੀਏ ਸਜ ਕੇ ਆਈ,
ਸਾਰੇ ਪਿੰਡ ਵਿੱਚ ਮੱਚੀ ਦੁਹਾਈ,
ਸਾਰੇ ਪਿੰਡ ਵਿੱਚ ਮਚੀ ਦਹਾਈ।
ਮੱਥੇ ਚਮਕੇ ਟਿੱਕਾ ਨੀ ਚੰਦ ਅੰਬਰਾਂ ਦਾ,
ਚਮਕੇ ਟਿੱਕਾ ਨੀ ਚੰਦ ਅੰਬਰਾਂ ਦਾ,
ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ,
ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ, ਤੇਰੇ ਮੂਹਰੇ ਫਿੱਕਾ ਨੀ ਚੰਦ ਅੰਬਰਾਂ ਦਾ।
ਬੱਲੇ ਬੱਲੇ ਵੇ ਮਹਿੰਦੀ ਰੰਗੀ। ਇੱਧਰ ਫੋਟੋ ਕਰਾਉਣੀ ਹੈ, ਫਿਰ ਲੱਭਦਾ ਫਿਰੇਗਾ ਮੇਰੀ ਫੋਟੋ ਕਿੱਥੇ ਗਈ। ਵੇ ਨਿਆਣੇ ਮੈਂ ਇੱਧਰ ਨੂੰ ਹੋ ਜਾ, ਬੇਬੇ ਬਹੁਤ ਤੱਤੀ ਆ ਗਲ ਪੈ ਜੂ। ਬੱਲੇ ਬੱਲੇ ਵੇ ਮਹਿੰਦੀ ਰੰਗੀ ਪੱਗ ਵਾਲਿਆ,
ਬੱਲੇ ਬੱਲੇ ਵੇ ਮਹਿੰਦੀ ਰੰਗੀ ਪੱਗ ਵਾਲਿਆ,
ਤੇਰੀ ਪੱਗ ਦੇ ਪੇਚ ਨੇ ਪੱਟ ਲਈ,
ਮਹਿੰਦੀ ਰੰਗੀ ਪੱਗ ਵਾਲਿਆ, ਤੇਰੀ ਪੱਗ ਦੇ ਪੇਚ ਨੇ ਪੱਟ ਲਈ, ਮਹਿੰਦੀ ਰੰਗੀ ਪੱਗ ਵਾਲਿਆ, ਤੇਰੀ ਪੱਗ ਦੇ ਪੇਚ ਨੇ ਪੱਟ ਲਈ, ਮਹਿੰਦੀ ਰੰਗੀ ਪੱਗ ਵਾਲਿਆ, ਤੇਰੀ ਪੱਗ ਦੇ ਪੇਚ ਨੇ ਪੱਟ ਲਈ, ਮਹਿੰਦੀ ਰੰਗੀ ਪੱਗ ਵਾਲਿਆ, ਤੇਰੀ ਪੱਗ ਦੇ ਪੇਚ ਨੇ ਪੱਟ ਲਈ, ਮਹਿੰਦੀ ਰੰਗੀ ਪੱਗ ਵਾਲਿਆ।
ਕੁੜੇ ਮੈਂ ਤਾਂ ਕੁਮਾਰਾ ਸਮਝ ਕੇ ਪੰਗਾ ਲੈ ਲਿਆ, ਤੁਸੀਂ ਕੱਚ ਤੋਂ ਹੀ ਕੱਢ ਕੇ ਲਿਆਂਦੀ। ਹੋਰ ਪੰਗਾ ਚ ਅਗਲੀ ਬੋਦੇ ਪੱਟ ਦਿੰਦੀ, ਮੈਂ ਗੰਜੀ ਨਿਕਲ ਆਉਂਦੀ ਅੰਦਰ। ਹੈਂ? ਆ ਜਾ ਵੇ ਮੁੰਡਿਆ, ਤੂੰ ਤਾਂ ਕੁਮਾਰਾ ਹੀ ਐ, ਫੇਰ ਠੀਕ ਹੈ। ਜੇ ਮੁੰਡਿਆ ਵੇ ਤੈਂ ਕੈਂਠਾ ਕਢਾਇਆ,
ਜੇ ਮੁੰਡਿਆ ਵੇ ਤੈਂ ਕੈਂਠਾ ਕਢਾਇਆ,
ਸਾਨੂੰ ਵੀ ਕਰਾ ਦੇ,
ਮੈਂ ਕਿਹਾ ਸਾਨੂੰ ਵੀ ਕਰਾ ਦੇ
ਵੇ ਚੂੜੀਆਂ,
ਮੈਂ ਕਿਹਾ ਸਾਨੂੰ ਵੀ ਕਰਾ ਦੇ ਵੇ ਚੂੜੀਆਂ,
ਪਾਵਾਂ ਤੇਰੇ ਨਾਲ ਮੁੰਡਿਆ ਪਰੀਤਾਂ ਗੂੜੀਆਂ,
ਬਾਬਾ ਤੇਰੇ ਨਾਲ ਮੁੰਡਿਆ ਰੀਤਾਂ ਗੂੜੀਆਂ, ਬਾਬਾ ਤੇਰੇ ਨਾਲ ਮੁੰਡਿਆ ਰੀਤਾਂ ਗੂੜੀਆਂ, ਏ ਬਾਬਾ ਤੇਰੇ ਨਾਲ ਮੁੰਡਿਆ ਰੀਤਾਂ ਗੂੜੀਆਂ, ਏ ਬਾਬਾ ਤੇਰੇ ਨਾਲ ਮੁੰਡਿਆ ਰੀਤਾਂ ਗੂੜੀਆਂ, ਬਾਬਾ ਤੇਰੇ ਨਾਲ ਮੁੰਡਿਆ, ਏ ਬਾਬਾ ਤੇਰੇ ਨਾਲ ਮੁੰਡਿਆ, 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 ਬਾਬਾ ਤੇਰੇ ਨਾਲ ਮੁੰਡਿਆ।
ਇੱਕ ਲੰਬਾ ਜਿਹਾ ਖੜਾ ਇੱਧਰ। ਇੱਕ ਮਿੰਟ, ਇੱਕ ਮਿੰਟ। ਇਹ ਤਾਂ ਘੇਲੇ ਵਾਲਾ ਏ ਕੁੜੇ। ਅੱਛਾ, ਨੀ ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ।
ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ। ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ।
ਮਦਰਾ ਲੰਗੇ ਕੋਲੋਂ ਖਹਿ ਕੇ ਨੀ।
ਮਦਰਾ ਲੰਗੇ ਕੋਲੋਂ ਖਹਿ ਕੇ ਨੀ।
ਮੌਜਾਂ ਲੁੱਟ ਮਦਰੇ
ਰਹਿ ਕੇ ਨੀ। ਮੌਜਾਂ ਲੁੱਟ ਮਦਰੇ ਨਾਲ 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 ਰਹਿ ਕੇ ਨੀ।
ਨੀ ਘਰ ਨਹੀਂ ਦੇਖਦੀਆਂ, ਦਰ ਨਹੀਂ ਦੇਖਦੀਆਂ।
ਘਰ ਨਹੀਂ ਦੇਖਦੀਆਂ, ਦਰ ਨਹੀਂ ਦੇਖਦੀਆਂ।
ਬਦਲੇ ਖੋਰੀਆਂ ਮਾਵਾਂ।
ਮੈਂ ਕਿਹਾ ਬਦਲੇ ਖੋਰੀਆਂ ਮਾਵਾਂ।
ਨੀ ਨਿੱਕੇ ਜਿਹੇ ਮੁੰਡੇ ਨਾਲ ਵਿਆਹ ਕਰ ਦਿੰਦੀਆਂ।
ਨਿੱਕੇ ਜਿਹੇ ਮੁੰਡੇ ਨਾਲ ਵਿਆਹ ਕਰ ਦਿੰਦੀਆਂ।
ਦੇ ਕੇ ਚਾਰ ਕਲਾਵਾਂ।
ਮੈਂ ਕਿਹਾ ਦੇ ਕੇ ਚਾਰ ਕਲਾਵਾਂ।
ਨੀ ਇਸ ਜਵਾਨੀ ਨੂੰ,
ਨੀ ਇਸ ਜਵਾਨੀ ਨੂੰ
ਕਿਹੜੇ ਖੂਹ ਵਿੱਚ ਪਾਵਾਂ?
ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ? ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ? ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ? ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ? ਇਸ ਜਵਾਨੀ ਨੂੰ।
ਨੀ ਰੋਂਦੇ ਬਾਲਕ ਨੂੰ,
ਨੀ ਰੋਂਦੇ ਬਾਲਕ ਨੂੰ
ਗੋਦੀ ਚੱਕ ਬਰਾਵਾਂ। ਰੋਂਦੇ
ਬਾਲਕ ਨੂੰ ਗੋਦੀ ਚੱਕ ਬਰਾਵਾਂ। ਰੋਂਦੇ ਬਾਲਕ ਨੂੰ ਗੋਦੀ ਚੱਕ ਬਰਾਵਾਂ। ਰੋਂਦੇ ਬਾਲਕ ਨੂੰ ਗੋਦੀ ਚੱਕ ਬਰਾਵਾਂ। ਰੋਂਦੇ ਬਾਲਕ ਨੂੰ।
ਨੀ ਰੋਂਦੇ ਬਾਲਕ ਨੂੰ,
ਨੀ ਰੋਂਦੇ ਬਾਲਕ ਨੂੰ
ਚੁੰਗਣੀ ਨਾਲ ਬਰਾਵਾਂ। ਰੋਂਦੇ
ਬਾਲਕ ਨੂੰ ਚੁੰਗਣੀ ਨਾਲ ਬਰਾਵਾਂ। ਰੋਂਦੇ ਬਾਲਕ ਨੂੰ ਚੁੰਗਣੀ ਨਾਲ ਬਰਾਵਾਂ। ਰੋਂਦੇ ਬਾਲਕ ਨੂੰ ਚੁੰਗਣੀ ਨਾਲ ਬਰਾਵਾਂ। ਰੋਂਦੇ ਬਾਲਕ ਨੂੰ ਚੁੰਗਣੀ ਨਾਲ ਬਰਾਵਾਂ। ਰੋਂਦੇ ਬਾਲਕ ਨੂੰ ਚੁੰਗਣੀ ਨਾਲ ਬਰਾਵਾਂ। ਰੋਂਦੇ ਬਾਲਕ ਨੂੰ।
ਅਸਾਂ ਨਾ ਲੈਣੇ,
ਅਸਾਂ ਨਾ ਲੈਣੇ
ਪੱਤਾਂ ਬਾਝ ਕਰੇਲੇ। ਅਸਾਂ ਨਾ ਲੈਣੇ,
ਪੱਤਾਂ ਬਾਝ ਕਰੇਲੇ। ਅਸਾਂ ਨਾ ਲੈਣੇ, ਪੱਤਾਂ ਬਾਝ ਕਰੇਲੇ। ਅਸਾਂ ਨਾ ਲੈਣੇ।
ਐਨਕ ਵਾਲੀ ਐ ਝਾਕੇ,
ਐਨਕ ਵਾਲੀ ਐ ਝਾਕੇ,
ਜਿਵੇਂ ਚਾਉ ਚੜਕਦੇ ਡੇਲੇ। ਅਸਾਂ ਨਾ
ਲੈਣੇ, ਪੱਤਾਂ ਬਾਝ ਕਰੇਲੇ।
ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ। ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ। ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ। ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ। ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ। ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ। ਹਾਸਾ ਨਾ ਲੈਣੇ, ਪਤਾ ਬਾਜ ਕਰੇਲੇ।
ਬਾਰੀ ਬਾਰੀ ਬਰਸੀ ਖੱਟਣ ਗਈ ਸੀ,
ਬਾਰੀ ਬਾਰੀ ਬਰਸੀ ਖੱਟਣ ਗਈ ਸੀ,
ਲਿਆਂਦੀ ਸੰਤਰੇ ਦੀ ਫਾੜੀ,
ਲਿਆਂਦੀ ਸੰਤਰੇ ਦੀ ਫਾੜੀ।
ਗਿੱਧਾ ਤਾਂ ਸਜਦਾ,
ਉਹ ਗਿੱਧਾ ਤਾਂ ਸਜਦਾ,
ਨੱਚਣ ਮੁੰਡੇ ਦੇ ਆੜੀ, ਗਿੱਧਾ ਤਾਂ ਸਜਦਾ,
ਨੱਚਣ ਮੁੰਡੇ ਦੇ ਆੜੀ, ਗਿੱਧਾ ਤਾਂ ਸਜਦਾ। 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 ਨੱਚਣ ਮੁੰਡੇ ਦੇ ਆੜੀ, ਗਿੱਧਾ ਤਾਂ, ਨੱਚਣ ਮੁੰਡੇ ਦੇ ਆੜੀ, ਗਿੱਧਾ ਤਾਂ ਸਜਦਾ। ਨੱਚਣ ਮੁੰਡੇ ਦੇ ਆੜੀ, ਗਿੱਧਾ ਤਾਂ ਸਜਦਾ। ਨੱਚਣ ਮੁੰਡੇ ਦੇ ਆੜੀ, ਗਿੱਧਾ ਤਾਂ ਸਜਦਾ।
ਆਏ ਆੜੀ ਦਾ ਨਾਮ ਕੀ ਹੈ? ਰਣਵੀਰ। ਰਣਵੀਰ। ਕੱਚਾ ਕੱਚਾ ਵੀਰਾ ਨੀ ਵੀਰਾ ਸੁਣ ਲੈ ਨੀ ਚੱਕ ਪਾਉਣਾ ਨੀ ਮੈਂ ਡੇਲੇ ਵੇ ਮੁੰਡਿਆ ਵੇ ਗੱਦਰ ਜਿਹਾ ਵੇ ਪਰੇ ਹੋ ਜਾ, ਬੁੜੀਆਂ ਬੜੀਆਂ ਚੰਡਾਲ ਹੁੰਦੀਆਂ। ਉਹ ਹੁਣ ਗਿੱਧਾ ਦੇਖਦੀਆਂ, ਜਦੋਂ ਆਪ ਪਾਉਂਦੀਆਂ ਫਿਰ ਦੇਖਣ ਨਹੀਂ ਦਿੰਦੀਆਂ ਹੁੰਦੀਆਂ। ਇੱਧਰ ਹੋ ਜਾ, ਜੇ ਹੁਣ ਆਪ ਪਾਉਂਦੀਆਂ ਤਾਂ ਡਾਂਗ ਲੈ ਕੇ ਤੇਰੇ ਮਗਰ ਹੋ ਜਾਣਾ। ਚੱਕ ਪਾਉਣਾ ਨੀ ਮੈਂ ਡੇਲਿਆਂ ਨੂੰ ਗਈ ਸੀ,
ਚੱਕ ਪਾਉਣਾ ਨੀ ਮੈਂ ਡੇਲਿਆਂ ਨੂੰ ਗਈ ਸੀ। ਚੱਕ ਪਾਉਣਾ ਨੀ ਮੈਂ ਡੇਲਿਆਂ ਨੂੰ ਗਈ ਸੀ।
ਡੇਲੇ ਤਾਂ ਕਰੇ ਆਈ ਤੇਰੀ ਕੁੜੀਓ,
ਮੈਂ ਕਿਹਾ ਡੇਲੇ ਤਾਂ ਕਰ ਆਈ ਤੇਰੀ ਕੁੜੀਓ।
ਨੀ ਮੈਂ ਵੀਰੇ ਮਜਾਜੀ ਨੇ
ਤੇਰੀ ਕੁੜੀਓ, ਨੀ ਮੈਂ ਵੀਰੇ ਮਜਾਜੀ ਨੇ ਤੇਰੀ ਕੁੜੀਓ, ਨੀ ਮੈਂ ਵੀਰੇ ਮਜਾਜੀ ਨੇ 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 ਨੀ ਮੈਂ ਵੀਰੇ ਮਜਾਜੀ ਨੇ।
ਨੈਕਸਟ, ਇਹਦਾ ਨਾਮ ਦੱਸੋ ਕੀ ਹੈ?
ਬਾਰੀ ਬਾਰੀ ਆਓ।
ਹੈਪੀ।
ਹੈਪੀ।
ਮਾੜਾ ਵਿਹੜਾ ਖੁੱਲਾ ਕਰ ਲਿਆ ਕਰੋ, ਮਾੜਾ ਇਕੱਲੇ ਨੂੰ ਚਮਕ ਲੈਣ ਦਾ ਕਰੋ। ਇਹਨਾਂ ਨੇ ਸਨੈਪਾਂ ਚੈਟਾਂ ਫਿਰ ਹੋਰ ਪਤਾ ਨੀ ਟੂਟੇ ਮਾਟੇ ਥ੍ਰੈਡ ਥਰੂਡ ਬਹੁਤ ਕੁਝ ਕਰਨਾ।
ਆਹੋ।
ਨੀ ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ,
ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ,
ਖਾ ਗਿਆ ਟੁੱਕ ਤੇ ਧਰ ਕੇ। ਨੀ ਲੋਕੀ ਤਾਂ ਕਹਿੰਦੇ ਮਾੜਾ ਮਾੜਾ,
ਨੀ ਲੋਕੀ ਤਾਂ ਕਹਿੰਦੇ ਮਾੜਾ ਮਾੜਾ,
ਮੈਂ ਲੱਭਿਆ ਮਰ ਮਰ ਕੇ,
ਨੀ ਮੈਂ ਲੱਭਿਆ ਮਰ ਮਰ ਕੇ।
ਫੁੱਲ ਵੇ ਗੁਲਾਬ ਦਿਆ,
ਵੇ ਫੁੱਲ ਵੇ ਗੁਲਾਬ ਦਿਆ,
ਆ ਜਾ ਨਦੀ ਵਿੱਚ ਤਰ ਕੇ।
ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ। ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ। ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਆ ਜਾ ਨਦੀ ਵਿੱਚ ਤਰ ਕੇ, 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 ਆ ਜਾ ਨਦੀ ਵਿੱਚ ਤਰ ਕੇ।